ਜੜ ਸੱਚਾ ਪਾਤਸ਼ਾਹ ਸਿਰਸ਼ ਆਦਿ ਸ਼ਾਹ ਜਸ ਪਾਸ ਬੈਠਿਆ ਸੋਹੀਆ ਸੁਬਨਾ ਧਾਵੇ ਸਾਹ ਸਤਨਾਮ ਸ਼੍ਰੀ ਵਾਹਿਗੁਰੂ ਸੱਜ ਜੀ ਰੋਟੀ ਮਹਲਾ ਪੰਜਵਾਂ ਘਰ ਪੰਜਵਾਂ ਦੁਬਿਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਐਸੋ ਗੁਣ ਮੇਰੋ ਪ੍ਰਭ ਜੀ ਕੀਨ ਪੰਜ ਤੋਖ ਯਰਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ ਐਸੂ ਗੁਣ ਮੇਰੋ ਪ੍ਰਭ ਜੀ ਕੀਨ ਕੰਚ ਦੋਖ ਅਰਹਮ ਰੋਗ ਇਹ ਤਨ ਤੇ ਸਭ ਦੂਰ ਕੀਨ ਰਹਾ ਬੰਦਰ ਤੋਰ ਛੋਰ ਬਿਖਿਆ ਤੇ ਗੁਰ ਕੋ ਸ਼ਬਦ ਮੇਰਾ ਹੀ ਅਰ ਜੀਨ रूप अनरूप मोर कशना विचारयो प्रेम कहयो मोह हर रंग पीन देख्यो लालन पाठ बीच खोई अनंत चित्त हर के पुती न तिसि ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ ਪੇਖਿਓ ਲਲਨ ਪਾੜ ਵਿੱਚ ਖੋਇ ਅਨੰਦ ਚਿਤਾ ਹਰਿ ਕੇ ਪਤੀਨ ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋਠਿ ਕਰ ਤਿਸੀ ਕੋ ਤੀਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ